ਬੇ ਕੀ ਹੋ ਗਿਆ? ਘੜੀ ਘੜੀ ਫੋਨ ਕਰਕੇ ਤਾਂ ਮੇਰੇ ਕੰਨ ਖਾ ਲਏ। ਅੱਛਾ, ਮੈਂ ਭੁੱਲ ਗਈ। ਨੀ ਮੈਂ ਮਰ ਜਾਂ, ਮੈਂ ਸੂਟ ਦਾ ਨਾਪ ਨਹੀਂ ਦਿੱਤਾ। ਨਾ ਨਾ, ਤੂੰ ਸਾਡੇ ਘਰੇ ਨਾ ਆਈਂ। ਨਾ ਨਾ, ਮੇਰਾ ਨਾਪ ਲੈਣ ਤੂੰ ਸਾਡੇ ਘਰੇ ਨਾ ਆਈਂ। ਮੇਰਾ ਜਦ ਟਾਈਮ ਲੱਗੂ, ਮੈਂ ਤੈਨੂੰ ਨਾਪ ਫੜਾ ਆਉਂਗੀ। ਮੈਂ ਤਾਂ ਆਪ ਜਾਣ ਚ ਇਹ ਸਮਝੀ ਬੈਠੀ ਸੀ ਵੀ ਤੈਨੂੰ ਮੈਂ ਸੂਟ ਦਾ ਨਾਪ ਦੇ ਗਈ। ਹਾਂ, ਤੈਨੂੰ ਪਤਾ ਤੇਰੇ ਤਾਏ ਦਾ ਸੁਭਾਅ ਬਾਹਲਾ ਤੱਤਾ। ਮੈਂ ਤਾਂ ਇਹ ਸੂਟ ਚੋਰੀ ਤੇ ਲਿਆ। ਹਾਂ ਹਾਂ, ਢੋਲ ਚੋਂ ਕਣਕ ਵੇਚ ਕੇ। ਹੋਰ ਫਿਰ ਅੰਤ ਬਾਰੇ ਲਊ, ਪੈਸੇ ਕਿੱਥੋਂ ਆਏ ਸੀ? ਹੁਣ ਮੈਂ ਕਹੂੰ, ਇਹ ਮੈਨੂੰ ਰੱਖੜੀਆਂ ਦਾ ਮੇਰੇ ਭਤੀਜੇ ਨੇ ਸੂਟ ਦਿੱਤਾ। ਤੈਨੂੰ ਪਤਾ ਫਿਰ ਪੇਕਿਆਂ ਦੀ ਵੀ ਬੱਲੇ ਬੱਲੇ ਕਰਾਉਣੀ ਪੈਂਦੀ ਆ। ਹਾਂ, ਨਾਲ ਨੂੰ ਪੱਗ ਲਾਈ ਆ, ਨਾਲ ਨੂੰ ਤੇਰੇ ਤਾਏ ਦੇ ਸੂਟ ਲਾਇਆ, ਬਹੁਤ ਵਧੀਆ ਪੈਂਟ ਸੂਟ। ਹਾਂ ਹਾਂ, ਮੈਂ ਕਣਕ ਵੇਚਤੀ 3-4 ਕੁਇੰਟਲ, ਕਣਕ ਦਾ ਰੇਟ ਬਥੇਰਾ। ਹਾਂ, ਇੱਕ ਮੈਂ ਚਾਂਦੀ ਦੀ ਚੂੜੀ ਕਰਾ ਲਈ ਆਪ ਨੂੰ, ਮੈਂ ਕਿਹਾ ਤਾਂ ਮੇਰੇ ਭਤੀਜੇ ਨੇ ਕਰਾਈ ਆ। ਹਾਂ, ਉਹ ਹਜੇ ਨਾਪ ਦੇ ਕੇ ਆਉਣਾ ਵੀ ਸੁਨਿਆਰੇ ਨੂੰ। ਆਹੋ, ਪਰ ਮੇਰੀ ਗਾਹਾਂ ਨਾ ਕਿਸੇ ਕੋਲ ਗੱਲ ਕਰੀਂ, ਤੇਰਾ ਤਾਂ ਹਾਜ਼ਮਾ ਵੀ ਮਾੜਾ, ਤੈਨੂੰ ਤਾਂ ਦੱਸਣਾ ਵੀ ਮਾੜਾ। ਅੱਛਾ, ਗੱਲ ਸੁਣ, ਜੇ ਪੱਗ 'ਚ ਸਿਉਣ ਪਵਾਉਣ ਆਇਆ ਤੇਰਾ ਤਾਇਆ ਨਾ, ਹਾਂ, ਉਹਨੂੰ ਕਿਤੇ ਮੇਰੇ ਸੂਟ ਦੀ ਗੱਲ ਨਾ ਕਰਦੀਂ ਉਹਦੇ ਕੋਲੇ। ਦੇਖ, ਤੇਰਾ ਤਾਂ ਰਹਿ ਜੂ ਮਜ਼ਾਕ, ਸਾਡੇ ਘਰੇ ਬਣ ਜੂ ਬਹੁਤ ਫਸਾਦ, ਕਲੇਸ਼ ਪਊ ਭਾਈ ਬਹੁਤ ਜ਼ਿਆਦੇ, ਤੈਨੂੰ ਪਤਾ ਤਾਂ ਹੈ। ਹੁਣ ਬੁੜੀਆਂ ਨੂੰ ਤਾਂ ਬਹੁਤ ਤੱਤਾ ਠੰਡਾ ਕਰਨਾ ਪੈਂਦਾ। ਮੈਂ ਤਾਂ ਕਹਿੰਦੀ ਆ, ਜੈ ਵੱਢਿਆ ਤੂੰ ਬੁੜੀ ਹੁੰਦੀ, ਤੈਨੂੰ ਲੱਗਦਾ ਪਤਾ। ਰੱਬ ਨੇ ਤੈਨੂੰ ਐਵੇਂ ਦਾੜ੍ਹੀ ਮੁੱਛ ਲਾਈ ਆ, ਤਾਂ ਬੁੜੀ ਚਾਹੀਦੀ ਸੀ ਚੁਗਲੀਆਂ ਕਰਨ ਵਾਲੀ। ਤੇ ਗੱਲ ਸੁਣ ਲੈ, ਜੇ ਮੇਰੀ ਗੱਲ ਕਿਸੇ ਪਿੰਡ ਦੀ ਬੁੜੀ ਕੋਲ ਭਾਫ ਨਿਕਲ ਗਈ ਨਾ, ਉਹ ਤੇਰੇ ਤਾਏ ਕੋਲੇ ਗੱਲ ਆ ਜਾਣੀ ਆ। ਮੈਂ ਸੂਟ ਤਾਂ ਸੂਟ, ਮੈਂ ਤੇਰੇ ਕੋਲ ਚਾਰ ਪੰਜ ਦਿਨਾਂ ਦਾ ਸੂਟ ਚੱਕ ਕੇ ਲੈ ਕੇ ਜਾਊਂ, ਨਾਲ ਮੈਂ ਕਿਸੇ ਵੀ ਸੂਟ ਦੀ ਸਮਾਈ ਨਹੀਂ ਦੇਣੀ। ਹਾਂ, ਖਰਾਬ ਫਿਰ ਮੈਂ ਵੀ ਬਹੁਤ ਆ। ਅੱਗੇ ਮੱਛਰ ਲੜੀ ਜਾਂਦਾ, ਮੱਛਰ ਬਹੁਤ ਢਾਹ ਜਾਣਾ ਸਾਡੇ ਤਾਂ ਘਰੇ। ਤੂੰ ਹੋਰ ਕਾਹਨੂੰ ਲੜਾਈ ਪਵਾਉਣਾ, ਸਾਡੇ ਤਾਂ ਮੱਛਰ ਲੜਾਈ ਪਵਾ ਕੇ ਬਥੇਰਾ ਰੱਖਦਾ। ਆਹੋ, ਜਿਹਦੇ ਮੱਛਰ ਲੜ ਜਾਂਦਾ, ਉਹੀ ਕਹਿੰਦਾ, ਤੈਂ ਮੇਰੇ ਕੰਨੀ ਨੂੰ ਕੱਢਤਾ ਆਪਦੇ ਕਮਰੇ 'ਚ। ਜੈ ਖਾਣਾ ਮੱਛਰ ਦੇ ਕਿਹੜਾ ਸੰਗਲ ਪਾਏ ਹੋਏ ਨੇ, ਉਹੀ ਤਾਂ ਗੱਲ ਆ। ਹਾਂ, ਕੱਲ੍ਹ ਅਸੀਂ ਧੂੰਆਂ ਕਰ ਲਿਆ, ਧੂੰਏ ਨਾਲ ਮੱਛਰ ਜਾ ਕੇ ਗਵਾਂਢੀਆਂ ਦੇ ਘਰੇ ਵੜ ਗਿਆ। ਉਹ ਵੀ ਗੱਲ ਸੁਣ ਲੈ ਮੱਛਰ ਦੀ ਵੀ। ਨੀ ਗਵਾਂਢੀ ਤਾਂ ਦੂ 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 ਕਰਕੇ ਸਾਡੇ ਸੋਟੀਆਂ ਲੈ ਕੇ ਆ ਕੇ ਵੀ ਸਾਡੇ ਤਾਂ ਪਸ਼ੂ ਖਵਾ ਤੇ ਤੁਸੀਂ ਸਾਰਾ ਮੱਛਰ ਸਾਡੇ ਘਰ ਨੂੰ ਕੱਢਤਾ। ਆਹ ਜ਼ਮਾਨਾ ਤੇ ਮੈਂ ਤਾਂ ਕਹਿੰਦੀ ਵੀ ਜੀਭ ਸਾਂਭ ਲਈ ਆਪਦੀ। ਆਹੋ, ਚੱਲ ਠੀਕ ਆ, ਮੈਂ ਆਉਣੀ ਆ, ਦੇਖਦੀ ਸ਼ਾਮ ਜਿਹੇ ਨੂੰ ਆਉਣੀ ਆ ਮੈਂ। ਚੰਗਾ, ਠੀਕ ਆ।